ਹਾਂਜੀ ਬਾਈ, ਆਪਾਂ ਅੱਜ ਵੀਡੀਓ ਬਣਾਉਣ ਪਹੁੰਚੇ ਸੀ ਪਸ਼ੂ ਮੰਡੀ ਮਾਨਸਾ। ਜਿਹੜੀ ਆਪਾਂ ਪਿਛਲੀ ਵੀਡੀਓ ਪਾਈ ਸੀਗੀ ਰਾਮਪੁਰ ਫੂਲ ਮੰਡੀ ਦੀ ਵੱਢਣ ਵਾਲੇ ਜਾਨਵਰਾਂ ਦੀ, ਤਾਂ ਉੱਥੇ ਬਹੁਤ ਸਾਰੇ ਭਰਾਵਾਂ ਦੇ ਕਮੈਂਟ ਆਏ। ਪਹਿਲਾਂ ਤਾਂ ਉਹਦੇ ਵਾਸਤੇ ਧੰਨਵਾਦ ਆ ਜੀ ਸਾਰਿਆਂ ਦਾ, ਕਿਉਂਕਿ ਤੁਸੀਂ ਵੀ ਮੇਰੇ ਵਾਂਗੂ ਇਸ ਮੁੱਦੇ ਤੇ ਬੋਲੇ। ਬਹੁਤ ਘੱਟ ਮੰਨ ਕੇ ਚਲੋ ਇਹ ਜੇ YouTube ਜਾਂ Facebook ਤੇ ਕ੍ਰੀਏਟਰ ਨੇ ਜਿਹੜੇ ਨਹੀਂ ਬੋਲਦੇ ਨਾ, ਤੇ ਇਸ ਚੀਜ਼ ਤੇ ਸਾਰਿਆਂ ਨੂੰ ਬੋਲਣ ਦੀ ਲੋੜ ਹੈਗੀ। ਤੇ ਕਈ ਭਰਾਵਾਂ ਦੇ ਕਮੈਂਟ ਆਏ ਸੀ ਵੀ ਅਸੀਂ ਜਾਨਵਰ ਖਰੀਦਣਾ ਚਾਹੁੰਦੇ ਆ ਵੀ ਜਿਹੜੇ ਵੱਢਣ ਵਾਲਿਆਂ ਨੂੰ ਵੇਚ ਦਿੰਦੇ ਆ। ਤੇ ਬਈ ਪਹਿਲੀ ਗੱਲ ਤਾਂ ਇਹ ਆ ਨਾ ਵੀ ਤੁਸੀਂ ਆਂਢ ਗੁਆਂਢ 'ਚ ਪਤਾ ਕਰਿਆ ਕਰੋ, ਜਾਂ ਜਿਹੜੇ ਵੇਚਣ ਵਾਲੇ ਹੁੰਦੇ ਨੇ ਵੀ ਜ਼ਰੂਰੀ ਇੱਕ ਵਾਰੀ ਪੁੱਛਣਾ ਆਂਢ ਗੁਆਂਢ 'ਚ ਵੀ ਕੋਈ ਹੈਗਾ ਖਰੀਦਦਾਰ। ਵੱਢਣ ਵਾਲਿਆਂ ਨੂੰ ਜਾਨਵਰ ਨਾ ਵੇਚਿਆ ਕਰੋ। ਆਹ ਮੈਸਾਂ ਵਿਕੀਆਂ ਨੇ ਅੱਜ ਇੱਥੇ 1,10,000 ਦੀਆਂ ਤਿੰਨ ਮੱਝਾਂ, ਦੁੱਧ ਹੈਗਾ ਸੀ ਇਹਨਾਂ ਥੱਲੇ ਜੀ 5-5 ਕਿੱਲੋ। ਤੇ ਤੁਸੀਂ ਪਿੱਠ ਪੁੜਾ ਮੱਝਾਂ ਦਾ ਚੈੱਕ ਕਰ ਸਕਦੇ ਹੋਗੇ। ਇਹੋ ਜਿਹੀ ਗੱਲ ਨਹੀਂ ਹੈਗੀ ਸੀ ਵੀ ਮੱਝਾਂ ਦੇ ਕੋਈ ਬਾਹਲੀ ਦਿੱਕਤ ਆ ਕੋਈ। ਹਾਂ, ਰਿਪੀਟ ਜ਼ਰੂਰ ਕਰਦੀਆਂ ਸੀ, ਪਰ ਉਸ ਦਾ ਵੀ ਅੱਜ ਆ ਨਾ ਹੈਗਾ ਹੱਲ, ਦਵਾਈਆਂ ਨਾਲ ਹੋ ਜਾਂਦਾ ਜੀ ਹਰ ਕਿਸੇ ਦਾ ਹੱਲ। ਤੁਸੀਂ ਆਹ ਮੱਝਾਂ ਦੀ ਸਿੰਗੀ ਵਗੈਰਾ ਚੈੱਕ ਕਰ ਸਕਦੇ ਹੋਗੇ। ਤੇ ਇਹ ਚੀਜ਼ਾਂ ਪੰਜਾਬ 'ਚ ਮੰਨ ਕੇ ਚਲੋ ਆਉਣ ਵਾਲੇ ਸਮੇਂ ਵਾਸਤੇ ਮਾੜਾ ਹੀ ਹੈ।